ਜਨਾਬ ਬੂਥ ਨੰਬਰ 7 ਇਹੀ ਆ 7 ਨੰਬਰ ਹਾਂ ਬੈਠੋ ਮੇਰਾ ਨਾ ਇੱਕ ਕੇਸ ਹੈ ਜੀ ਉਹ ਕੇਸ ਲਈ ਬੈਠੇ ਆ ਮੈਂ ਨਾ ਕੱਲ ਦੋ ਤਰਬੂਜ ਲਏ ਸੀ ਇੱਕ ਤਾਂ ਮੈਂ ਖਾ ਲਿਆ ਉਹ ਫਿੱਕਾ ਨਿਕਲਿਆ ਮੈਨੂੰ ਲੱਗਦਾ ਇਹ ਵੀ ਫਿੱਕਾ ਨਿਕਲੂਗਾ ਉਹ ਤਾਂ ਕਿੰਨੇ ਬੜਾ ਸੀਰੀਅਸ ਹੈ ਇਹ ਤਰਬੂਜ ਮਿੱਠਾ ਨਿਕਲੂਗਾ ਇਹ ਕਿੰਨੇ ਕਿਹਾ ਸੀ ਇਹ ਜੀਤੋ ਮੈਂ ਲਏ ਸੀ ਉਹਨੇ ਕਿਹਾ ਸੀ ਕਹਿੰਦਾ ਸੀ ਦੋਵੇਂ ਮਿੱਠੇ ਨਿਕਲਣਗੇ ਇੱਕ ਹੁਕਾ ਨਿਕਲਿਆ ਫੇਰ ਤਾਂ ਕੋਈ ਵਾਰੰਟੀ ਕਾਰਡ ਵੀ ਦਿੱਤਾ ਹੋਊ ਵਾਰੰਟੀ ਕਾਰਡ ਦਾ ਕੋਈ ਤਾਂ ਦਿੱਤਾ ਜੀ ਓਹੋ ਹੁਣ ਕਹਿੰਦੇ ਜੀ ਫਿਰ ਆ ਨਹੀਂ ਨਹੀਂ ਹਾਂ ਜੀ ਕੋਈ ਹੋਰ ਕਾਗਜ਼ ਹੈਗਾ ਤੇਰੇ ਕੋਲ ਆ ਆਧਾਰ ਕਾਰਡ ਆਧਾਰ ਕਾਰਡ ਹੈਗਾ ਜੀ ਏ ਟੀ ਐਮ ਕਾਰਡ ਏ ਟੀ ਐਮ ਵੀ ਹੈਗਾ ਜੀ ਪੈਨ ਕਾਰਡ ਪੈਨ ਕਾਰਡ ਵੀ ਹੈਗਾ ਜੀ ਫੇਰ ਤਾਂ ਤੇਰਾ ਕੇਸ ਬੱਟ ਤੇ ਪਿਆ ਤੈਨੂੰ ਪਤਾ ਕੇ ਭੇਜਾਂਗੇ ਅੱਛਾ ਜੀ 3200 ਲੱਗੂਗਾ 3200 60 ਰੁਪਏ ਦਾ ਦਾ ਤਰਬੂਜ ਹੈ ਜੀ ਯਾ 3000 ਕੇਸ ਲੜਨ ਦਾ ਤੇ 200 ਰੁਪਏ ਦੀਆਂ ਫੋਟੋ ਸ਼ੀਟਾਂ ਬਾਕੀ ਤੈਨੂੰ ਮੁਆਵਜ਼ਾ ਦੇਵਾਂਗੇ 10 ਤੋਂ 15000 ਰੁਪਏ ਅੱਛਾ ਜੀ ਹਾਂ ਹਾਂ ਐਡਵਾਂਸ ਐਡਵਾਂਸ ਜੀ ਕਿੰਨਾ ਕੁ ਐਡਵਾਂਸ ਚਾਹੁੰਦੇ ਤਾ ਦੇ ਦਿਓ 500 800 900 ਹਜ਼ਾਰ ਆ 500 ਆ ਵੀ ਦੇ ਜਾ ਫਾਇਦਾ ਕੀ ਕਰਨੇ ਚ ਇਹ ਅਸੀਂ ਲੈਬ 'ਚ ਭੇਜਾਂਗੇ ਇਹਨੂੰ ਕੱਟ ਕੇ ਇਹ ਚੈੱਕ ਕਰਾਵਾਂਗੇ ਸੈਂਪਲ ਟੈਸਟ ਕਰਾਂਗੇ ਇਹੀ ਤਾਂ ਸਬੂਤ ਬਣੂਗਾ ਇਹ ਹੁਣ ਅੰਡਰ ਆਬਜ਼ਰਵੇਸ਼ਨ ਹੈ ਅੱਛਾ ਜੀ ਚਲ ਜਾਓ ਉਹ ਆ ਵੀ ਅਕਸ਼ੇ ਕੁਮਾਰ ਕੀ ਮਸਲਾ ਹੈ ਮਸਲਾ ਨਹੀਂ ਆ ਅਕਲਾ ਹੈ ਭਾਜੀ ਮੈਂ ਤਾਂ ਵਕੀਲ ਆ ਜੀ ਕੇਸ ਲੜਦਾ ਹੁੰਦਾ ਜੀ ਅਸੀਂ ਕੇ ਇਸ ਨਿਗਰ ਦੇ ਫੈਸਲਾ ਕਰਦੇ ਆ ਸਿੱਧਾ ਹੀ ਪੈਸੇ ਕੱਢ ਕਿੰਨੇ ਤੇਰੇ ਕੋਲ ਪੈਸੇ ਤਾਂ ਮੇਰੇ ਕੋਲ ਜੀ 20 ਰੁਪਏ ਜੀ ਆਈ ਵਾ ਕੀ ਹੈ ਭਾਈ ਇਹ ਤਾਂ ਮੇਰੇ ਕਲਾਇੰਟ ਦੇ ਸਬੂਤ ਹੈ ਇਹਦੇ ਬੇਸ ਤੇ ਮੈਂ ਕੇਸ ਲੰਡਾ ਜੀ ਲੈ ਕਰਾ ਫੈਸਲਾ ਹੋਣੇ ਨਹੀਂ ਜੀ ਨਹੀਂ ਲੈ ਜੋ ਲੈ ਜੋ ਜੇ ਲੈ ਓ ਰਵਾਬ ਸਾਹਿਬ ਤੁਸੀਂ ਐਡੇ بڑے ਵਕੀਲ ਹੋ ਕੇ 20 ਰੁਪਏ ਲੈ ਟਾਲੇ ਉਹ ਕੱਲੇ 20 ਰੁਪਏ ਨਹੀਂ ਉਹ ਮੇਰਾ ਤਰਬੂਜ ਵੀ ਲੈ ਗਿਆ। ਉਖੜ ਜਾ ਉਖੜ ਜਾ। ਉਹ ਇਹ ਤਾਂ ਇੱਧਰ ਹੀ ਆਉਂਦਾ। ਮੈਨੂੰ ਲੱਗਦਾ ਰਾਤ ਨੂੰ ਦੂਜਾ ਤਰਬੂਜ ਇਹ ਖਾ ਗਿਆ ਤੇ ਇਹਦਾ ਵੀ ਪੇਟ ਖਰਾਬ ਹੋ ਗਿਆ। ਅੱਜ ਐਤਵਾਰ ਹੈ। ਮੇਰੀ ਦੁਕਾਨ ਖੁੱਲੀ ਹੁੰਦੀ ਆ। ਇਹਨੇ ਇੱਥੇ ਹੀ ਆਣਾ। ਹੂੰ। ਅੱਛਾ। ਤੁਸੀਂ ਆਇਆ ਕਰੋ। ਇਹਨੂੰ ਸੰਭੋ। ਮੈਂ ਪਿੱਛੇ ਜਾਂਦਾ। ਕੋਈ ਨਾ ਕੋਈ ਨਾ। ਮੈਂ ਦੇਖਦਾ ਇਹਨੂੰ। ਡਾਕਟਰ ਸਾਹਿਬ। ਹਾਂਜੀ। ਬ੍ਰੇਕਾ ਬੇਲ ਹੋਈਆਂ ਪਈਆਂ ਕੋਈ ਖਾਕੀ ਗੋਲੀ ਦੇ ਦੋ ਤਾਂ ਕਿ ਬੰਨ ਲੱਗੇ ਵਕੀਲ ਵਕੀਲ ਨਹੀਂ